ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ, ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਅੱਜ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ। ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਆ। ਬਹੁਤ ਹੀ ਦੁੱਖ ਦੀ ਘੜੀ ਸੀ ਅੱਜ ਤੇ ਸਾਰੇ ਹੀ ਆਮ ਪਾਰਟੀ ਦੇ ਵਰਕਰ ਸਾਹਿਬਾਨ ਤੋਂ ਲੈ ਕੇ ਚੇਅਰਮੈਨ ਸਾਹਿਬਾਨ, ਸੀਐਮ ਸਾਹਿਬ ਸਾਡੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਕਨਵੀਨਰ ਆਮ ਆਦਮੀ ਪਾਰਟੀ ਵੀ ਇਸ ਟਾਈਮ ਪਹੁੰਚੇ ਹੋਏ ਸੀ। ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਅਸੀਂ ਆਪਣੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਆ।
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਪਿਛਲੇ ਦਿਨੀ ਆਪਾਂ ਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਨੇ। ਅੱਜ ਉਹਨਾਂ ਦਾ ਸ਼ਰਧਾਂਜਲੀ ਸਮਾਰੋਹ ਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਇੱਥੇ ਪਹੁੰਚਣਗੇ। ਨਾਲ ਉਹਨਾਂ ਦੇ ਸਾਡੇ ਸੁਪਰ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਪਹੁੰਚ ਰਹੇ ਨੇ ਤੇ ਸ਼ਰਧਾਂਜਲੀ ਦੇਣਗੇ। ਨਾਲ ਸਾਡੇ ਕੈਬਨਿਟ ਦੇ ਸਾਥੀ, ਐਮਐਲਏ ਸਾਹਿਬਾਨ ਤੇ ਹਲਕੇ ਦੀਆਂ ਸੰਸਥਾ ਪੂਰੇ ਜ਼ਿਲ੍ਹੇ ਤੋਂ ਸਾਰੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਪਹੁੰਚ ਰਹੇ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਇੱਥੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਪਿਛਲੇ ਦਿਨੀ ਇਸ ਦੁਨੀਆ ਤੋਂ ਚੱਲ ਵਸੇ ਸੀ, ਉਹਨਾਂ ਦੇ ਅੱਜ ਭੋਗ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਜਿਹੜੇ ਪਹੁੰਚੇ ਆਏ ਆ। ਡਾਕਟਰ ਸੋਹਲ ਬੜੇ ਮਿਹਨਤੀ ਇਨਸਾਨ ਸੀਗੇ ਤੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਸੀਗੇ, ਜਿਨ੍ਹਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਪਹਿਲਾਂ ਤਾਂ ਉਹਨਾਂ ਆਪਣੀ ਜਿਹੜੀ ਡਾਕਟਰੀ ਕਿੱਤਾ ਸੀ ਉਹਦੇ ਵਿੱਚ ਬੜੀ ਲੋਕਾਂ ਦੀ ਸੇਵਾ ਕੀਤੀ ਤੇ ਬਾਅਦ ਦੇ ਵਿੱਚ ਪਾਰਟੀ ਨੇ ਟਿਕਟ ਦਿੱਤੀ ਤੇ ਐਮਐਲਏ ਬਣੇ। ਤੇ ਉਹਨਾਂ ਨੇ ਆਪਣੇ ਤਕਰੀਬਨ ਸਾਢੇ ਤਿੰਨ ਸਾਲ ਦੇ ਟਾਈਮ ਦੇ ਵਿੱਚ ਲੋਕਾਂ ਨਾਲ ਬੜਾ ਮਿਲਵਰਤਨ ਰੱਖਿਆ ਤੇ ਅੱਜ ਜਿਹੜਾ ਦੂਰੋਂ ਦੂਰੋਂ ਲੋਕ, ਵੱਡੇ ਨੇਤਾ ਜਿਹੜੇ ਆ ਪਾਰਟੀ ਦੇ, ਆਪਣੇ ਮੰਤਰੀ, ਐਮਐਲਏ, ਚੇਅਰਮੈਨ ਸਾਹਿਬ, ਆਮ ਸੰਗਤ ਜਿਹੜੀ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੀ ਹੋਈ ਆ। ਤੇ ਇਹ ਜਿਹੜਾ ਘਾਟਾ ਪਿਆ ਵਾ ਪਾਰਟੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਨਾ ਹੋਣ ਵਾਲਾ, ਨਾ ਪੂਰਾ ਹੋਣ ਵਾਲਾ ਘਾਟਾ ਵਾ। ਮਹਾਰਾਜ ਇਹਨਾਂ ਨੂੰ ਜਿਹੜੀ ਆ ਤੰਦ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਆਪਣੀ ਆਤਮਾ ਨੂੰ ਜਿਹੜੀ ਸ਼ਾਂਤੀ ਬਖਸ਼ੇ ਤੇ ਚੜ੍ਹਦੀਆਂ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਸ਼ਰਧਾ ਨੂੰ ਫੁੱਲ ਭੇਂਟ ਕਰਨ ਵਾਸਤੇ ਕੇਜਰੀਵਾਲ ਜੀ ਤੇ ਸਾਡੇ ਭਗਵੰਤ ਮਾਨ ਜੀ ਜਿਹੜੇ ਇੱਥੇ ਪਹੁੰਚ ਰਹੇ ਨੇ। ਸਾਰੀ ਕੈਬਨਿਟ ਤੇ ਸਾਰੇ ਹੀ ਐਮਐਲਏ ਸਾਹਿਬ ਜਲਦੀ ਇੱਥੇ ਪਹੁੰਚ ਰਹੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ। ਅਸੀਂ ਵੀ ਸਾਰੇ ਇੱਥੇ ਜਿੰਨੇ ਵੀ ਵਰਕਰ ਨੇ, ਸਾਰੇ ਹੀ ਇੱਥੇ ਪਹੁੰਚ ਗਏ ਨੇ। ਬਾਕੀ ਮੀਂਹ ਦੇ ਕਾਰਨ ਥੋੜਾ ਜਿਹਾ ਦਿੱਕਤ ਆਈ ਹੈ, ਕੋਈ ਨਹੀਂ, ਕੋਈ ਅਹ, ਜਲਦੀ ਇੱਥੇ ਪਹੁੰਚ ਜਾਣਗੇ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਸਾਹਿਬ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਸੰਗਤ ਆ ਰਹੀ ਹੈ। ਡਾਕਟਰ ਸੋਹਲ ਵਰਗੇ ਇਨਸਾਨ ਰੱਬ ਦਾ ਰੂਪ ਬੰਦਾ ਸੀ, ਪੜ੍ਹੇ ਲਿਖੇ ਇਨਸਾਨ ਸਨ ਤੇ ਸਾਰੇ ਹਲਕੇ ਨੂੰ ਨਾਲ ਲੈ ਕੇ ਚੱਲਦੇ ਰਹੇ, ਸਾਰੇ ਵਰਕਰਾਂ ਦਾ ਮਾਨ ਸਨਮਾਨ ਦਿੱਤਾ ਸਾਰਿਆਂ ਨੂੰ। ਤੇ ਅੱਜ ਉਹ ਮਸੀਹਾ ਜਿਹੜੇ ਹਲਕੇ ਦੇ ਸੀ, ਉਹ ਸਾਡੇ ਤੋਂ ਵਿਛੜ ਗਏ ਆ। ਅਸੀਂ ਸਾਰੇ ਹਲਕੇ ਦੇ ਨਿਵਾਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਤੇ ਪਿੱਛੇ ਪਰਿਵਾਰ ਨੂੰ ਤੇ ਹਲਕੇ ਦੇ ਸੰਗਤ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੇਟ ਕਰਦੇ ਪਏ ਹੋ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਜੀ ਦੇ, ਜੋ ਪਿਛਲੇ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਸੀ, ਅਸੀਂ ਸਾਰੇ ਪਰਿਵਾਰ ਦੇ ਨਾਲ ਡੂੰਘਾ ਅਫਸੋਸ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਐਮਐਲਏ ਸਾਹਿਬਾਨ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ।
ਅਰਦਾਸ ਕਰਦੇ ਹਾਂ, ਦਾਤੇ ਸਦੀਵੀ ਚਰਨਾਂ 'ਚ ਨਿਵਾਸ ਬਖਸ਼ਿਓ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੇ ਬਲ ਬੁੱਧੀ ਬਖਸ਼ਿਓ, ਕਿਉਂਕਿ ਲੰਮੇ ਸਮੇਂ ਤੋਂ ਸਰੀਰ ਦੇ ਵਿੱਚ ਢਿੱਲ ਮੱਠ ਸੀ। ਔਰ ਡਿਊਟੀ ਕਰਨ ਵਾਸਤੇ ਸਾਰਾ ਹੀ ਇਲਾਕਾ ਭੈਣ ਭਰਾ ਤੁਸੀਂ ਪਹੁੰਚ ਰਹੇ ਹੋ। ਜ਼ਿੰਦਗੀ ਦੇ ਵਿੱਚ ਹੋਰ ਕੋਈ ਆਸ ਚੇਤੇ ਰੱਖੋ ਜਾਂ ਨਾ ਰੱਖੋ, ਜਿਹੜਾ ਇਨਸਾਨ ਮੌਤ ਨੂੰ ਉਸਾਰ ਕੇ ਬੈਠਾ ਹੈ ਨਾ, ਖਾਣਾ ਸੱਦੇ ਉੱਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਅੱਜ ਬੜਾ ਦੁੱਖ ਦਾ ਦਿਨ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ, ਜੋ ਸਾਨੂੰ ਪਿਛਲੇ ਦਿਨ ਸਦੀਵੀ ਵਿਛੋੜਾ ਦੇ ਗਏ ਸੀ, ਅੱਜ ਉਹਨਾਂ ਦੀ ਸ਼ਰਧਾਂਜਲੀ ਸਮਾਗਮ ਵਿੱਚ ਪਹੁੰਚੇ ਹਾਂ ਔਰ ਅਸੀਂ ਸਮੁੱਚੀ ਲੀਡਰਸ਼ਿਪ, ਸਾਰੇ ਵਰਕਰ ਸਾਹਿਬਾਨਾਂ ਵੱਲੋਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜਾਏ ਇਹਦੇ ਵਾਹ ਵਾਕਾਂ ਦੇ ਅਨੁਸਾਰ ਜਿਹੜਾ ਇਨਸਾਨ ਇਸ ਦੁਨੀਆ ਤੇ ਆਇਆ, ਉਹਨੂੰ ਇੱਕ ਦਿਨ ਨਾ ਇੱਕ ਦਿਨ ਇਸ ਸੰਸਾਰ ਨੂੰ ਅਲਵਿਦਾ ਵੀ ਕਹਿਣਾ ਪੈਣਾ ਹੈ। ਮੌਤ ਨੂੰ ਹਮੇਸ਼ਾ ਜਿਹੜਾ ਇਨਸਾਨ ਚੇਤੇ ਰੱਖਦਾ ਹੈ, ਚੰਗੇ ਕਰਮ ਕਰਦਾ ਹੈ, ਚੰਗੇ ਕਰਮਾਂ ਦੀ ਫਿਤਰਤ ਜਿਹੜੀ ਉਹ ਸੰਗਤ ਰੂਪ ਦੇ ਵਿੱਚ ਪੈਦਾ ਹੁੰਦੀ ਹੈ। ਜਿਹੜੀ ਤੁਸੀਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਪਹੁੰਚ ਰਹੇ ਹੋ, ਜਿਹੜੇ ਭੈਣ ਭਰਾਵਾਂ ਨੇ ਜਲ ਪਾਣੀ ਛਕ ਲਏ ਤੇ
ਇਹ ਨਾ- ਇਨਸਾਨ ਸੀ,
ਅੱਜ
ਤੁਸੀਂ ਮੇਰਾ
ਇਮਾਨਦਾਰ ਸੀ।
ਸਾਡੇ ਬਹੁਤ ਹੀ ਸਤਿਕਾਰਯੋਗ
ਔਰ
ਸੁਣ ਰਹੇ ਹੋ,
ਡਾਕਟਰ ਕਸ਼ਮੀਰ ਸਿੰਘ ਸੋਹਲ ਹੁਣਾਂ ਦੇ
ਮੈਂ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ
ਕਰਕੇ ਹੀ
ਅੰਤਿਮ
ਸੱਤ ਇਲੈਕਸ਼ਨ
ਲਾਹਾ ਹੈ।
ਅਰਦਾਸ ਸਮੇਂ
ਲੜੀ ਆ।
ਜਿਹੜਾ
ਇਕੱਤਰ ਹੋਈਆਂ ਸੰਗਤਾਂ
ਉਦੋਂ ਇਹ ਸਰਕਾਰੀ
ਜ਼ਿੰਦਗੀ ਦੇ ਵਿੱਚ
ਸਾਰੀਆਂ ਹੀ
ਡਾਕਟਰ ਸੀ, ਉਦੋਂ ਵੀ
ਕਿਹੜੀ
ਰੂਹਾਂ ਅੱਜ ਉਹਨਾਂ ਦੇ
ਸਾਡੀ ਇਹਨੇ ਮਦਦ ਕੀਤੀ ਆ।
ਆਖੇ ਸਮਝ ਜਦੋਂ ਨਾਨਕ
ਮਤਲਬ ਉਹ ਚੰਗੇ
ਪਰਿਵਾਰ ਲਈ, ਸਾਰਿਆਂ ਲਈ ਚੜ੍ਹਦੀ
ਪਾਤਸ਼ਾਹ ਗੁਰੂ
ਬੰਦੇ ਦੀ ਮਦਦ ਕਰਦੇ ਸੀ,
ਕਲਾ ਦੀ ਅਰਦਾਸ ਕਰਦੇ ਹੋਏ
ਤੇ
ਚੰਗੇ
ਉਹਨਾਂ ਨੂੰ
ਇਸ
ਇਨਸਾਨ ਸੀ।
ਪਰਮਾਤਮਾ ਆਪਣੇ ਚਰਨਾਂ 'ਚ
ਇਸ ਕਰਕੇ
ਸੰਸਾਰ ਤੇ ਜਿਹੜਾ ਆਇਆ ਹੈ ਨਾ,
ਨਿਵਾਸ ਬਖਸ਼ਣ ਦੀ ਜਿਹੜੀ ਅਰਦਾਸ ਆ
ਅੱਜ ਵੀ ਅਸੀਂ ਸਾਰੇ ਜਿਹੜੇ ਪਾਰਟੀ ਕਰਕੇ ਨਹੀਂ ਹੈ,
ਆਖਰ ਨੂੰ ਜਾਣਾ ਪੈਣਾ ਹੈ।
ਕਰਾਂਗੇ, ਤਾਂ ਜੋ
ਪਾਰਟੀ ਦਾ ਕੰਮ ਨਹੀਂ ਚੰਗੇ,
ਸੋਚਿਆ ਜ਼ਿੰਦਗੀ
ਆਉਣ ਵਾਲੇ
ਉਹਨਾਂ ਨੂੰ
ਆਪ
ਸਮੇਂ 'ਚ
ਸੱਚੀ
ਕਰ ਲਈਏ,
ਇਸ ਹਲਕੇ, ਇਸ
ਸੰਵੇਦਨਾ ਭੇਟ ਕਰਦੇ ਆ
ਤੁਰਿਆ ਕੋਈ ਭਾਣਾ ਕਰ
ਜ਼ਿਲ੍ਹੇ ਦੇ ਵਾਸਤੇ ਚੰਗਾ ਹੋ
ਕਿ ਜਿਹੜੇ
ਲਈਏ,
ਸਕੇ।
ਚੰਗੇ ਇਨਸਾਨ ਹੁੰਦੇ ਆ,
ਜੱਟ ਜੱਟ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਉਹਨਾਂ ਨੂੰ ਸਦਾ ਹੀ ਲੋਕੀ ਯਾਦ ਰੱਖਦੇ।
ਸੱਜਣੋ ਚੱਲਿਆ।
ਆਵਾਜ਼ ਮਾਰ ਰਹੀ ਹੈ ਇੱਕ ਦੋ ਜਣੇ ਨੂੰ।
ਮੈਂ ਮਾਸਟਰ ਤਸਵੀਰ ਸਿੰਘ, ਝਗੜਾ ਨਿਵਾਰਨ ਕਮੇਟੀ ਦੇ ਚੇਅਰਮੈਨ ਲਾਇਆ ਸੀ।
ਆ ਜਾ
ਕੀ ਕਹਿੰਦੇ? ਪਿਛਲੇ ਸਮੇਂ 'ਚ ਸਤਾਈ ਤਰੀਕ ਨੂੰ ਡਾਕਟਰ ਸਾਹਿਬ ਉਹਨਾਂ ਦੀ ਜਿਹੜੀ ਡੈਥ ਹੋ ਗਈ, ਬਹੁਤ ਹੀ ਸਾਨੂੰ ਘਾਟਾ ਪਿਆ, ਸਾਡੇ ਹਲਕੇ ਨੂੰ ਬਹੁਤ ਘਾਟਾ ਪਿਆ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸਾਰੀਆਂ ਸੰਗਤਾਂ ਜਿਹੜੀਆਂ ਹਲਕੇ ਦੀਆਂ, ਉਹ ਇੱਥੇ ਉਹਨਾਂ ਨੂੰ ਫੁੱਲ ਭੇਂਟ ਦੇ ਫੁੱਲ ਭੇਂਟ ਕਰਨ ਲਈ ਪਹੁੰਚੀਆਂ। ਥੋੜੇ ਜਿਹੇ ਸਮੇਂ 'ਚ ਸਾਡੇ ਦਰਮਿਆਨ ਸਾਡੇ ਕੇਜਰੀਵਾਲ ਜੀ ਜਿਹੜੇ ਆ ਦਿੱਲੀ ਤੋਂ, ਉਹ ਵੀ ਆ ਰਹੇ ਨੇ।
ਦੇਖੋ ਜੀ, ਡਾਕਟਰ ਕਸ਼ਮੀਰ ਸਿੰਘ ਸੋਹਲ ਐਮਐਲਏ ਉਸ ਦਿਨ ਪਹਿਲੋਂ ਜੋ ਅਚਨਚੇਤ
ਸਾਡੇ ਮੁੱਖ ਮੰਤਰੀ ਪਾਰਟੀ ਆ ਰਹੇ ਨੇ ਤੇ ਸਾਡੇ ਜਿਹੜੇ ਕੈਬਨਿਟ ਦੇ ਵਜ਼ੀਰ ਨੇ, ਉਹ ਵੀ ਇੱਥੇ ਪਹੁੰਚਣ ਪਹੁੰਚ ਹੀ ਵਾਲੇ ਨੇ ਤੇ ਨਾਲ ਹੀ ਐਮਐਲਏ ਸਾਹਿਬ ਵੀ ਸਾਰੇ ਪਹੁੰਚ ਗਏ ਨੇ ਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਨੇਤਾ ਸੀ ਡਾਕਟਰ ਸੋਹਲ, ਉਹਨਾਂ ਨੂੰ ਸਰਦਾ ਦੇ ਸਾਰੇ ਜਿਹੜੇ ਆ ਇਕੱਠੇ ਹੋ ਗਏ ਨੇ ਤੇ ਥੋੜੇ ਸਮੇਂ 'ਚ ਜਿਹੜੇ ਕੇਜਰੀਵਾਲ ਜੀ ਪਹੁੰਚ ਜਾਣ।
ਸਾਨੂੰ ਵਿਛੋੜਾ ਦੇ ਗਏ ਆ, ਉਹਨਾਂ ਦੀ ਅੱਜ ਅੰਤਮ ਅਰਦਾਸ ਦੇ ਵਿੱਚ ਸੰਗਤ ਜਿਹੜੀ ਸ਼ਾਮਲ ਹੋ ਰਹੀ ਆ। ਤੇ ਡਾਕਟਰ ਸੋਹਲ ਇੱਕ ਪੜ੍ਹੇ ਲਿਖੇ ਇਨਸਾਨ ਸੀ, ਬੜੇ ਸੂਝਵਾਨ ਬੰਦੇ ਸੀਗੇ ਤੇ ਪਾਰਟੀ ਨੂੰ ਨਾਲ ਲੈ ਕੇ ਸਾਰੀ ਨੂੰ ਚੱਲੇ। ਹਲਕਾ ਵਰਕਰ ਜਿਹੜੇ ਸਾਰੇ ਉਹਨਾਂ ਦੇ ਨਾਲ ਚੱਲਦੇ ਰਹੇ, ਉਹਨਾਂ ਦਾ ਮਾਨ ਸਨਮਾਨ ਕਰਦੇ ਰਹੇ।
ਬਹੁਤ ਹੀ ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ, ਐਮਐਲਏ ਸ਼੍ਰੀ ਤਰਨਤਾਰਨ ਸਾਹਿਬ, ਜੋ ਇੱਕ ਸੰਖੇਪ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਸਨ। ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਅੰਤਮ ਅਰਦਾਸ ਵਿੱਚ, ਸ਼ਰਧਾਂਜਲੀ ਸਮਾਰੋਹ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਇੱਕ ਬਹੁਤ ਹੀ ਨੇਕ ਤੇ ਚੰਗੇ ਇਨਸਾਨ ਸਨ ਡਾਕਟਰ ਸਾਹਿਬ, ਜਿਨ੍ਹਾਂ ਦੇ ਕੀਤੇ ਹੋਏ ਕੰਮ ਲੋਕ ਇੱਥੋਂ ਦੇ ਹਲਕਾ ਤਰਨਤਾਰਨ ਸਾਹਿਬ ਦੇ ਸਦਾ ਯਾਦ ਰੱਖਣਗੇ।
ਡਾਕਟਰ ਸੋਹਲ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਜੋ ਕੀ ਕਹਿਣਾ?
ਬਹੁਤ ਮਾੜਾ ਹੋਇਆ ਜੀ ਸਾਡੇ ਤਰਨਤਾਰਨ ਹਲਕੇ ਨਾਲ। ਬਹੁਤ ਵਧੀਆ ਇਨਸਾਨ ਸੀ ਔਰ ਸਭ ਤੋਂ ਵੱਡੀ ਗੱਲ ਇਮਾਨਦਾਰ ਸੀ, ਔਰ ਸਾਨੂੰ ਇਹਨਾਂ ਦੀ ਬੇ ਜਿਹੜੀ ਇੱਕਦਮ ਮੌਤ ਹੋਣ ਤੋਂ ਬਾਅਦ ਸਾਡਾ ਲਵਾਰਸ ਹੋਇਆ ਹਲਕਾ ਹੋਇਆ ਵਾ। ਤੇ ਮੈਂ ਵਾਹਿਗੁਰੂ ਅਰਦਾਸ ਕਰੂੰਗਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਬਖਸ਼ਣ ਤੇ ਸਾਡੇ ਤਰਨਤਾਰਨ ਸ਼ਹਿਰ ਨੂੰ ਕੋਈ ਚੰਗਾ ਕੈਂਡੀਡੇਟ ਦਿੱਤਾ।
ਗੱਲ ਆ ਕਿ ਸਾਡੇ ਸਤਿਕਾਰਯੋਗ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਅਕਾਲ ਚਲਾਣਾ ਕਰ ਗਏ ਆ। ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਉਹਨਾਂ ਦੇ ਪਰਿਵਾਰ ਨਾਲ, ਸਾਕ ਸੰਬੰਧੀਆਂ ਨਾਲ, ਸਾਰਿਆਂ ਦਿਲੋਂ ਨਾਲ ਖੜੇ ਆ ਤੇ ਉਹਨਾਂ ਦੀ ਜੋ ਵੀ ਸ਼ਹਿਰ ਵਾਸਤੇ, ਹਲਕੇ ਵਾਸਤੇ ਸੇਵਾਵਾਂ, ਉਹ ਪ੍ਰਮਾਤਮਾ ਕਰੇ ਕਿ ਉਹਨਾਂ ਦਾ ਪਰਿਵਾਰ ਜਾਂ ਹਲਕੇ 'ਚ ਕੋਈ ਵੀ ਜਿਹੜਾ ਲੀਡਰ ਆਵੇ, ਉਹ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਤਾਂ ਜੋ ਸ਼ਹਿਰ ਦਾ ਵਿਕਾਸ ਹੋ ਸਕੇ। ਇਹ ਨਾ ਪੂਰਾ ਹੋਣ ਵਾਲਾ ਘਾਟਾ ਵਾ, ਇਹ ਘਾਟਾ ਨਹੀਂ ਕਦੀ ਪੂਰਾ ਹੋ ਸਕਦਾ। ਐਮਐਲਏ ਸਾਹਿਬ ਬਹੁਤ ਵਧੀਆ ਇਨਸਾਨ ਸੀ, ਉਹਨਾਂ ਨੂੰ ਸਦਾ ਦਿਲ ਦੀਆਂ ਗਹਿਰਾਈਆਂ 'ਚ ਯਾਦ ਕੀਤਾ ਜਾਂਦਾ। ਧੰਨਵਾਦ।
ਵੇਖੋ ਜੀ, ਇਨਸਾਨੀਅਤ ਤੇ ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਹ ਸਾਰਾ ਰਿਕਾਰਡ ਕਰ ਰਹੇ ਹੋ। ਦੂਸਰੀ ਗੱਲ ਇਹ ਆ ਕਿ ਵੇਖੋ, ਇੱਕ ਇਨਸਾਨ ਜਿਹਨੂੰ ਲੋਕਾਂ ਨੇ ਚੁਣਿਆ ਔਰ ਪੰਜ ਸਾਲ ਵਾਸਤੇ ਉਸੋਂ ਕੰਮ ਲੈਣ ਵਾਸਤੇ ਆਪਣੀਆਂ ਆਸਾਂ ਰੱਖ ਕੇ ਇੰਨੀ ਉਮੀਦ ਨਾਲ ਇਹਨੂੰ ਬਣਾਇਆ, ਇੱਕ ਸ਼ਰੀਫ ਇਨਸਾਨ ਸੀ। ਇੱਕ ਸ਼ਰੀਫ ਇਨਸਾਨ ਹੋਣ ਦੇ ਨਾਤੇ ਅੱਜ ਅਸੀਂ ਉਹਦੀ ਸ਼ਰਧਾਂਜਲੀ ਵਿੱਚ ਸ਼ਾਮਲ ਹੋਏ ਆ, ਨਾ ਕਿ ਕਿਸੇ ਲਾਲਚ ਦੇ ਤੌਰ ਤੇ। ਸਾਨੂੰ ਕੋਈ ਲਾਲਚ ਨਹੀਂ, ਨਾ ਕਦੀ ਲਾਲਚ ਰੱਖਿਆ ਔਰ ਨਾ ਹੀ ਕਦੀ ਇੱਧਰ ਵੇਖਿਆ। ਇਸ ਕਰਕੇ ਅੱਜ ਜੇ ਅਸੀਂ ਇੱਥੇ ਸ਼ਾਮਲ ਹੋਏ ਆ, ਇੱਕ ਇਨਸਾਨ ਦੇ ਤੌਰ ਤੇ, ਕੋਈ ਸ਼ਰੀਫ ਇਨਸਾਨ ਸੀ, ਸਾਨੂੰ ਉਹਦਾ ਭੋਗ ਤੇ ਜਾਣਾ ਚਾਹੀਦਾ।